ਬੀਤੇ ਦਿਨਾਂ ਵਿੱਚ ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ ਦੇ ਵਿੱਚ ਇੱਕ ਗ੍ਰੇਨੇਡ ਅਟੈਕ ਹੋਇਆ ਸੀ, ਜੋ ਕਿ ਸਾਰੇ ਜਿਸਨੇ ਸਾਰੇ ਇਲਾਕੇ ਨੂੰ ਦਹਿਲਾ ਕੇ ਰੱਖ ਦਿੱਤਾ ਸੀ, ਕਿਉਂਕਿ ਪੱਚੀ ਦਿਨਾਂ ਦੇ ਵਿੱਚ ਇਹ ਛੇਵੀਂ ਵਾਰਦਾਤ ਸੀ, ਜਿਸ ਦੇ ਕਰਕੇ ਇਲਾਕੇ ਦੇ ਲੋਕ ਸਹਿਮ ਦੇ ਵਿੱਚ ਸੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਸੀ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਟੈਕ ਨਹੀਂ ਹੋਇਆ, ਨਕਾਰੇ ਜਾ ਰਹੇ ਸੀ ਸਾਰੇ ਦੋਸ਼। ਤੇ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ, ਕਿਉਂਕਿ ਜਿਸ ਜਿਸ ਵਿਅਕਤੀ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਸੀ, ਜੀਵਨ ਫੌਜੀ, ਉਸ ਦੀ ਇੱਕ ਆਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਹ ਸਾਰਾ ਮਾਮਲਾ ਕੀ ਹੈ, ਕੀ ਕੁਝ ਆਡੀਓ ਦੇ ਵਿੱਚ ਹੈ, ਸਭ ਕੁਝ ਤੁਹਾਨੂੰ ਦੱਸਾਂਗੇ। ਤੇ ਇਸ ਮਾਮਲੇ ਤੇ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਤਾਂ ਬਿਲਕੁਲ ਪ੍ਰਭਜੋਤ, ਆਡੀਓ ਵਾਇਰਲ ਹੋ ਰਹੀ ਹੈ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ, ਤੇ ਇਸ ਆਡੀਓ ਦੇ ਵਿੱਚ ਕੀ ਕੁਝ ਹੈ, ਇੱਕ ਵਾਰ ਦਰਸ਼ਕਾਂ ਨੂੰ ਤੁਸੀਂ ਦੱਸ ਦਿਓ।
ਜੀ। ਬਿਲਕੁਲ ਸੁਪ੍ਰਿਆ, ਜੀਵਨ ਫੌਜੀ ਉਹ ਵਿਅਕਤੀ ਹੈ ਜਿਨ੍ਹਾਂ ਦਾ ਹੁਣ ਗੈਂਗਸਟਰਾਂ ਦੇ ਵਿੱਚ ਨਾਮ ਵੱਜਦਾ ਹੈ। ਹਾਲਾਂਕਿ ਪਹਿਲਾਂ ਇਹਨਾਂ ਨੇ ਸੱਤ ਸਾਲ ਫੌਜ ਦੇ ਵਿੱਚ ਸੇਵਾ ਨਿਭਾਈ, ਜਿਸ ਤੋਂ ਬਾਅਦ ਜੋ ਆਡੀਓ ਵਾਇਰਲ ਹੋ ਰਹੀ ਜਿਸ ਦੇ ਵਿੱਚ ਉਹ ਵਿਅਕਤੀ ਗੈਂਗਸਟਰ ਜੀਵਨ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਮੈਨੂੰ ਪੁਲਿਸ ਨੇ ਪਹਿਲਾਂ ਮੇਰੇ ਤੇ ਕੇਸ ਪਾਇਆ, ਮੈਨੂੰ ਬੇਘਰ ਕੀਤਾ, ਮੇਰੇ ਕੋਲ ਮੇਰੀ ਜੌਬ ਛੁਡਵਾਤੀ, ਠੀਕ ਆ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਇਸਲਾਮਾਬਾਦ ਥਾਣੇ ਨੇੜੇ ਹਮਲਾ ਹੋਇਆ ਸੀ ਉਸ ਦੀ ਜ਼ਿੰਮੇਵਾਰੀ ਲਈ, ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੋ ਹੁਣ ਤੱਕ ਪਹਿਲਾਂ ਪੰਜ ਛੇ ਹਮਲੇ ਹੋ ਚੁੱਕੇ ਨੇ, ਚਾਹੇ ਉਹ ਅਜਨਾਲਾ ਆਰ ਡੀ ਐਕਸ ਵਾਲਾ ਹਮਲਾ ਹੋਵੇ, ਚਾਹੇ ਮਜੀਠਾ ਥਾਣੇ ਦੇ ਹੋਵੇ, ਚਾਹੇ ਬੁਰ ਗੁਰਬਖਸ਼ ਨਗਰ ਨੇੜੇ ਜਿਹੜਾ ਹਮਲਾ ਹੋਇਆ ਸੀ ਉਹ ਹੋਵੇ, ਤਾਂ ਉਹਨਾਂ ਨੇ ਸਿੱਧਾ ਸਿੱਧਾ ਇਹ ਕਹਿ ਦਿੱਤਾ।
ਜੀ।
ਇਸ ਦੇ ਨਾਲ ਹੀ ਉਹ ਕਹਿੰਦੇ ਨਜ਼ਰ ਆਏ ਕਿ ਪੁਲਿਸ ਤੋਂ ਬਦਲਾ ਉਹ ਲੈ ਕੇ ਲੈ ਰਹਿਣਗੇ, ਕਿਉਂਕਿ ਪੁਲਿਸ ਦੁਆਰਾ ਉਹਨਾਂ ਨੂੰ ਬੇਘਰ ਕੀਤਾ ਗਿਆ ਹੈ। ਉਹਨਾਂ ਨੇ ਪੁਲਿਸ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਹੁਣ ਪੁਲਿਸ ਬਚ ਗਈ ਹੈ ਜਿਸ ਤਰੀਕੇ ਦੇ ਨਾਲ ਇਸਲਾਮਾਬਾਦ ਥਾਣੇ ਨੇੜੇ ਹਮਲਾ ਹੋਇਆ, ਤੇ ਉਹਨਾਂ ਨੇ ਕਿਹਾ ਕਿ ਭਾਵੇਂ ਥਾਣੇ ਦੀਆਂ ਜਿੰਨੀਆਂ ਮਰਜ਼ੀ ਕੰਧਾਂ ਜਿਹੜੀਆਂ ਪੁਲਿਸ ਉੱਚੀਆਂ ਕਰਵਾ ਲਏ, ਚਾਹੇ ਬੁਲਟ ਪ੍ਰੂਫ ਜੈਕਟਾਂ ਲੈ ਲੈਣ, ਬੁਲ ਬੁਲਟ ਪ੍ਰੂਫ ਚਾਹੇ ਗੱਡੀਆਂ ਲੈ ਲੈਣ, ਪਰ ਉਹ ਉਹਨਾਂ ਨੂੰ ਹੁਣ ਕੋਈ ਨਹੀਂ ਬਚਾ ਸਕਦਾ, ਭਾਵੇਂ ਉਹ ਵਿਦੇਸ਼ਾਂ ਦੇ ਵਿੱਚ ਚਲੇ ਜਾਣ।
ਜੀ।
ਉਹਨਾਂ ਨੇ ਕਿਹਾ ਕਿ ਮੈਂ ਸਿੱਧਾ ਸਿੱਧਾ ਇਹ ਐਲਾਨ ਕਰਦਾ ਕਿ ਮੈਂ ਆਪਣਾ ਬਦਲਾ ਜ਼ਰੂਰ ਲੈ ਕੇ ਰਵਾਂਗਾ। ਇਸ ਦੇ ਵਿਚਕਾਰ ਸੁਪ੍ਰਿਆ ਇਹ ਵੀ ਖਬਰ ਹੈ ਕਿ ਜੋ ਇਹ ਜੀਵਨ ਫੌਜੀ ਹੈ, ਇਹਨਾਂ ਦੀ ਮਾਤਾ ਹੋਰ ਰਿਸ਼ਤੇਦਾਰਾਂ ਨੂੰ ਪੁਲਿਸ ਨੇ ਰਿਆਸ ਹਿਰਾਸਤ ਦੇ ਵਿੱਚ ਲਿਆ।
ਜੀ।
ਉਹਨਾਂ ਦੀ ਮਾਤਾ ਕਾਫੀ ਭਾਵੁਕ ਹੁੰਦੇ ਨਜ਼ਰ ਆਏ ਤੇ ਆਪਣੇ ਪੁੱਤ ਨੂੰ ਇਹ ਵੀ ਕਹਿ ਰਹੇ ਨੇ ਕਿ ਤੂੰ ਜਿਹੜੇ ਰਸਤੇ ਤੁਰ ਪਿਆ ਹੈ, ਹੋ ਸਕਦਾ ਇਹ ਤੋਂ ਵਾਪਸ ਆ ਜਾ, ਕਿਉਂਕਿ ਉਹਨਾਂ ਦੇ ਜਿਹੜਾ ਜੀਵਨ ਸੀ ਇਹ ਗੈਂਗਸਟਰ, ਉਸਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਹੈ। ਘਰ ਦੇ ਵਿੱਚ ਦੋ ਭੈਣਾਂ ਨੇ ਤਾਂ ਇੱਕ ਮਾਤਾ ਹੈ ਉਹਨਾਂ ਦੀ। ਤੇ ਉਹ ਕਹਿ ਰਹੇ ਸੀ ਕਿ ਅਸੀਂ ਪੜ੍ਹਾ ਲਿਖਾ ਕੇ ਇਹਨੂੰ ਫੌਜ ਦੇ ਵਿੱਚ ਭਰਤੀ ਕਰਵਾਇਆ ਸੀ, ਪਰ ਦੂਜੇ ਪਾਸੇ ਜਦੋਂ ਸੱਤ ਸਾਲ ਇਹਨੇ ਫੌਜ ਦੀ ਨੌਕਰੀ ਨਿਭਾਈ, ਸੇਵਾ ਨਿਭਾਈ, ਪਰ ਦੂਜੇ ਪਾਸੇ ਇਹ ਭਗੌੜਾ ਹੋ ਗਿਆ ਸੀ ਫੌਜ ਦੇ ਵਿੱਚੋਂ। ਹਾਲਾਂਕਿ ਦੂਜੇ ਪਾਸੇ ਜੀਵਨ ਫੌਜੀ ਇਹ ਕਹਿ ਰਿਹਾ ਕਿ ਪੁਲਿਸ ਦੇ ਵੱਲੋਂ ਉਹਨਾਂ ਤੇ ਇੱਕ ਕੇਸ ਪਾ ਦਿੱਤਾ ਗਿਆ, ਉਹਨਾਂ ਨੂੰ ਅੱਤਵਾਦੀ ਬਣਾ ਦਿੱਤਾ ਗਿਆ, ਜਿਸ ਕਰਕੇ ਉਹ ਕਾਫੀ ਕਹਿ ਸਕਦੇ ਕਿ ਉਹਨਾਂ ਦੀਆਂ ਮਨ ਦੇ ਵਿੱਚ ਪੁਲਿਸ ਖਿਲਾਫ ਕਾਫੀ ਖਟਾਸ ਹੈ ਤੇ ਕਿਤੇ ਨਾ ਕਿਤੇ ਜਿਹੜੇ ਹੁਣ ਤੱਕ ਹਮਲੇ ਹੋਏ ਨੇ ਉਸ ਦੇ ਪਿੱਛੇ ਉਹ ਆਪ ਜ਼ਿੰਮੇਵਾਰੀ ਜੀਵਨ ਫੌਜੀ ਲੈ ਰਿਹਾ ਕਿ ਮੈਂ ਕਰਵਾਏ ਨੇ ਹਮਲੇ, ਤੇ ਪੁਲਿਸ ਦੇ ਨਾਲ ਸਿੱਧੀ ਸਿੱਧੀ ਉਹ ਟੱਕਰ ਲੈਂਦੇ ਨਜ਼ਰ ਆ ਰਹੇ। ਤੇ ਪੁਲਿਸ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਚੌਂਕ ਦੇ ਵਿੱਚ ਖੜੋ, ਤੁਹਾਡਾ ਗੋਲੀ ਦਾ ਜਵਾਬ ਅਸੀਂ ਬੰਬਾਂ ਦੇ ਨਾਲ ਦੇਵਾਂਗੇ, ਆਰ ਡੀ ਐਕਸ ਦੇ ਨਾਲ ਦੇਵਾਂਗੇ, ਚਾਹੇ ਉਹ ਕਿਤੇ ਵੀ ਹੋਵੋ ਤੁਸੀਂ, ਭਾਵੇਂ ਬਾਹਰ ਦੇਸ਼ਾਂ ਦੇ ਵਿੱਚ ਚਲੇ ਜਾਓ, ਭਾਵੇਂ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਰਹਿ ਲਓ, ਜਿੱਥੇ ਮਰਜ਼ੀ ਰਹਿ ਲਓ, ਤੁਹਾਡੇ ਗੋਲੀ ਦਾ ਜਵਾਬ ਅਸੀਂ ਬੰਬਾਂ ਨਾਲ ਦੇਵਾਂਗੇ, ਗਰਨੇਡਾਂ ਦੇ ਨਾਲ ਹਮਲਾ ਕਰਾਂਗੇ, ਭਾਵੇਂ ਉਹ ਥਾਣੇ ਦੇ ਬਾਹਰ ਹੋਵੇ, ਭਾਵੇਂ ਥਾਣੇ ਦੇ ਅੰਦਰ ਹੋਵੇ।
ਜੀ ਬਿਲਕੁਲ, ਤਾਂ ਆਡੀਓ ਦੇ ਵਿੱਚ ਕਿਤੇ ਨਾ ਕਿਤੇ ਜੋ ਨਰਾਇਣ ਸਿੰਘ ਚੌੜਾ ਨੇ ਉਹਨਾਂ ਦਾ ਜ਼ਿਕਰ ਹੈ ਤੇ ਜੀਵਨ ਫੌਜੀ ਜੋ ਹੈ ਉਸ ਦਾ ਨਰਾਇਣ ਸਿੰਘ ਚੌੜਾ ਜਿਨ੍ਹਾਂ ਵੱਲੋਂ Sukhbir Badal ਤੇ ਹਮਲਾ ਕੀਤਾ ਗਿਆ, ਉਹਨਾਂ ਨਾਲ ਕੀ ਸੰਬੰਧ ਦੱਸਿਆ ਜਾ ਰਿਹਾ ਹੈ?
ਹੂੰ ਸੁਪ੍ਰਿਆ, ਇਸ ਦੇ ਵਿੱਚ ਖਾਸ ਕਰਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਜਦੋਂ ਹਮਲਾ ਹੋਇਆ, ਨਾਰਾਇਣ ਸਿੰਘ ਚੌੜਾ ਦੇ ਵੱਲੋਂ ਜਿਹੜੀ ਗੋਲੀ ਚਲਾਈ ਗਈ, ਉਸ ਦੇ ਵਿੱਚ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਸੁਖਬੀਰ ਸਿੰਘ ਬਾਦਲ ਕਿੰਨਾ ਕੁ ਚੰਗਾ ਬੰਦਾ ਏ।
ਜੀ
ਤਾਂ ਦੂਜੇ ਪਾਸੇ ਨਾਰਾਇਣ ਸਿੰਘ ਚੌੜਾ ਦੀ ਹਮਾਇਤ ਕਰਦੇ ਨਜ਼ਰ ਆਏ ਕਿ ਜਿਹੜਾ ਨਾਰਾਇਣ ਸਿੰਘ ਚੌੜਾ ਏ ਉਹ ਕਾਫੀ ਵੱਡੀ ਸ਼ਖਸੀਅਤ ਨੇ ਸਿੱਖ ਕੌਮ ਦੇ ਵਿੱਚ, ਤੇ ਜਿਸ ਤਰੀਕੇ ਦੇ ਨਾਲ ਅਕਾਲੀਆਂ ਦੇ ਵੱਲੋਂ ਉਹਨਾਂ ਦੀ ਪੱਗ ਲਾਹੀ ਗਈ ਤਾਂ ਬਹੁਤ ਮੰਦਭਾਗੀ ਖਬਰ ਹੈ ਤੇ ਇਸ ਦਾ ਬਦਲਾ ਲੈਣਗੇ ਉਹ। ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਬਾਹਰ ਨਾਰਾਇਣ ਸਿੰਘ ਚੌੜੇ ਦੀ ਅਕਾਲੀ ਆਗੂ ਦੇ ਵੱਲੋਂ ਪੱਗ ਲਾਹੀ ਗਈ ਤੇ ਹੁਣ ਜੀਵਨ ਇਸ ਦਾ ਬਦਲਾ ਲੈਣਗੇ, ਉਹਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ।
ਜੀ
ਤੇ ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਦਾ ਇਹਨਾਂ ਦੇ ਨਾਲ ਸੰਬੰਧ ਕੀ ਹੈ, ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਜੀਵਨ ਫੌਜੀ ਹੈ ਉਹ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡ ਸ਼ਹਿਜ਼ਾਦਾ ਕਲਾਂ ਦਾ ਰਹਿਣ ਵਾਲਾ ਹੈ ਤੇ ਦੂਜੇ ਪਾਸੇ ਨਾਰਾਇਣ ਸਿੰਘ ਚੌੜਾ ਵੀ ਡੇਰਾ ਬਾਬਾ ਦੇ ਨਾਨਕ ਤੋਂ ਸੰਬੰਧਿਤ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹ ਮੇਰੇ ਇਲਾਕੇ ਦੇ ਨੇ, ਉਹ ਮੰਨੀ ਪਰਮੰਨੀ ਸ਼ਖਸੀਅਤ ਨੇ, ਜਿਸ ਕਰਕੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਪੱਗ ਲਾਹੀ ਹੈ ਤਾਂ ਅਸੀਂ ਉਹਨਾਂ ਕੋਲ ਬਦਲਾ ਲਵਾਂਗੇ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਚੰਗਾ ਕਹਿਣ ਵਾਲਿਆਂ ਤੇ ਉਹਨਾਂ ਨੇ ਸਿੱਧੇ ਤੰਜ ਕੱਸੇ ਨੇ ਤੇ ਚੇਤਾਵਨੀ ਦਿੱਤੀ ਕਿ ਸੁਖਬੀਰ ਸਿੰਘ ਬਾਦਲ ਕਿੰਨਾ ਕੁ ਚੰਗਾ ਬੰਦਾ ਹੈ ਜਿਹੜੀ ਉਸਦੀ ਹਮਾਇਤ ਕਰ ਰਹੇ ਨੇ, ਚਾਹੇ ਉਹ ਐਸ ਜੀ ਪੀ ਸੀ ਪ੍ਰਧਾਨ ਹੋਣ, ਚਾਹੇ ਉਹ ਜਥੇਦਾਰ ਸਾਹਿਬ ਹੋਣ, ਤੇ ਉਹ ਸਾਰੇ ਤੇ ਕਾਫੀ ਵਰਦੇ ਨਜ਼ਰ ਆਏ। ਤੇ ਨਾਲ ਹੀ ਉਹਨਾਂ ਨੇ ਇਹ ਕਹਿ ਕਹਿ ਦਿੱਤਾ ਹੈ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖ ਕਤਲੇਆਮ ਹੋਇਆ, ਸਿੱਖਾਂ ਦੇ ਉੱਤੇ ਤਸ਼ੱਦਦ ਹੋਇਆ, ਤੇ ਮੁੜ ਤੋਂ ਉਹ ਇਤਿਹਾਸ ਨੂੰ ਦੁਬਾਰਾ ਦੁਹਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਉਹਨਾਂ ਨੇ ਇਹ ਕਹਿ ਦਿੱਤਾ ਹੈ ਕਿ ਉਦੋਂ ਅਸੀਂ ਚਲੋ ਜੇ ਇੰਨੇ ਜੋਗੇ ਨਹੀਂ ਸੀ ਤਾਂ ਪਰ ਹੁਣ ਅਸੀਂ ਇਹਨਾਂ ਸਾਰਿਆਂ ਦਾ ਬਦਲਾ ਲਵਾਂਗੇ।
ਜੀ
ਜਿੱਥੇ ਸੁਖਬੀਰ ਸਿੰਘ ਬਾਦਲ 'ਤੇ ਹਮਲਾ ਹੋਇਆ, ਉੱਥੇ ਉਹਨਾਂ ਨੇ ਇਹ ਕਿਹਾ ਕਿ ਹੁਣ ਇਹਨਾਂ ਦੇ ਘਰਾਂ ਤੱਕ ਵੜਿਆ ਜਾਵੇਗਾ, ਇਹਨਾਂ ਦੇ ਪਰਿਵਾਰਾਂ ਤੋਂ ਵੀ ਬਦਲਾ ਲਿਆ ਜਾਵੇਗਾ। ਇਹ ਜੀਵਨ ਫੌਜੀ ਜਿਹੜਾ ਗੈਂਗਸਟਰ ਹੈ, ਜਿਹਨੇ ਇਸਲਾਮਾਬਾਦ ਥਾਣੇ ਦੀ ਜ਼ਿੰਮੇਵਾਰੀ ਲਈ ਹੈ, ਉਹ ਕਹਿੰਦੇ ਨਜ਼ਰ ਆਏ ਤੇ ਨਾਰਾਇਣ ਸਿੰਘ ਚੌੜੇ ਨੂੰ ਇਨਸਾਫ ਦਿਵਾਉਣ ਦੀ ਗੱਲ ਕਹਿ ਰਹੇ ਨੇ।
ਤੇ ਬਿਲਕੁਲ ਜਿਵੇਂ ਤੁਸੀਂ ਦੱਸਿਆ ਕਿ ਅਕਾਲੀ ਦਲ ਦੇ ਨਾਲ ਕੋਈ ਖੁੰਦਕ ਇਹਨਾਂ ਦੀ ਹੈ ਜਾਂ ਫਿਰ ਕੋਈ ਪੁਰਾਣੀ ਰੰਜਿਸ਼ ਜਾਂ ਕੁਝ ਮਾਮਲਾ ਜਿਸ ਕਰਕੇ ਅਕਾਲੀ ਦਲ ਇਹਨਾਂ ਦੀ ਹਿੱਟ ਲਿਸਟ ਤੇ ਨਜ਼ਰ ਆ ਰਿਹਾ ਹੈ।
ਸੁਪ੍ਰਿਆ, ਇਹ ਤਾਂ ਨਹੀਂ ਕਹਿ ਸਕਦੇ, ਪਰ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ 'ਤੇ ਹਮਲਾ ਹੋਇਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਪੱਖ ਸਾਰੇ ਪੂਰਦੇ ਨਜ਼ਰ ਆ ਰਹੇ ਤੇ ਨਾਰਾਇਣ ਸਿੰਘ ਚੌੜਾ ਨੂੰ ਪੰਥ 'ਚੋਂ ਛੇਕਣ ਦੀ ਗੱਲ ਕੀਤੀ ਜਾ ਰਹੀ ਹੈ, ਜਿੱਥੇ ਦਲ ਖਾਲਸਾ ਹਮਾਇਤ ਕਰ ਰਿਹਾ ਹੈ, ਹੋਰ ਕਈ ਵੱਖ-ਵੱਖ ਲੀਡਰ ਗੱਲ ਕਰ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਪੰਥ 'ਚੋਂ ਛੇਕਣਾ ਚਾਹੀਦਾ।
ਜੀ ਜੀ
ਤੇ ਗੈਂਗਸਟਰ ਜਿਹੜਾ ਹੈ ਜੀਵਨ ਫੌਜੀ ਇਸ ਦਾ ਨਾਮ ਹੈ ਤੇ ਇਹ ਕੋਈ ਇਹਨਾਂ ਦਾ ਪੁਰਾਣਾ ਨਾਤਾ ਨਹੀਂ ਹੈ, ਪਰ ਨਾਰਾਇਣ ਸਿੰਘ ਚੌੜਾ ਜਿਹੜੇ ਨੇ ਉਹ ਇਹਨਾਂ ਦੇ ਇਲਾਕੇ ਦੇ ਨੇ, ਡੇਰਾ ਬਾਬਾ ਨਾਨਕ ਨਾਲ ਸੰਬੰਧਿਤ ਨੇ, ਇਸ ਕਰਕੇ ਉਹ ਨਾਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਨਜ਼ਰ ਆਏ।
ਜੀ
ਤੇ ਉਹਨਾਂ ਨੇ ਕਿਹਾ ਕਿ ਇਹ ਗੋਲੀ ਵੀ ਉਹੀ ਸਬੂਤ ਹੈ ਕਿ ਹਜੇ ਸਿੱਖ ਜਿਉਂਦੇ ਨੇ। ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ 'ਤੇ ਹਮਲਾ ਹੋਇਆ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜੇ ਟ੍ਰੇਲਰ ਹੈ, ਪੂਰੀ ਪਿਕਚਰ ਅਜੇ ਬਾਕੀ ਹੈ। ਤਾਂ ਹੁਣ ਉਹਨਾਂ ਨੇ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਹੈ, ਧਮਕੀ ਦਿੱਤੀ ਹੈ ਕਿ ਇਸ ਤੋਂ ਵੀ ਅੱਗੇ ਵੱਡਾ ਕੁਝ ਹੋਰ ਹੋਣ ਵਾਲਾ ਹੈ। ਤੇ ਉਹਨਾਂ ਦੀ ਇਹ ਕਹਿ ਨਹੀਂ ਸਕਦੇ ਕਿ ਅਕਾਲੀ ਦਲ ਦੇ ਨਾਲ ਪੁਰਾਣੀ ਰੰਜਿਸ਼ ਸੀ ਜਾਂ ਪੁਰਾਣੇ ਕੋਈ ਮਾਮਲੇ ਸੀ, ਪਰ ਨਾਰਾਇਣ ਸਿੰਘ ਚੌੜਾ ਨੂੰ ਲੈ ਕੇ ਇਹ ਜੀਵਨ ਫੌਜੀ ਜਿਹੜਾ ਹੈ ਗੈਂਗਸਟਰ ਹੈ, ਇਹ ਕਾਫੀ ਭੜਕਦਾ ਨਜ਼ਰ ਆਇਆ ਤੇ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਹੈ ਕਿ ਅਜੇ ਟ੍ਰੇਲਰ ਹੈ, ਇੱਕ ਵਾਰ ਫਿਰ ਤੋਂ ਕੋਈ ਹੁਣ ਵੱਡਾ ਹੋਰ ਧਮਾਕਾ ਜਿਹੜਾ ਪੰਜਾਬ ਦੇ ਵਿੱਚ ਹੋਣ ਵਾਲਾ ਹੈ।
ਜੀ ਜੀ ਬਿਲਕੁਲ, ਤਾਂ ਜਿਵੇਂ ਜੀਵਨ ਫੌਜੀ ਨੇ ਜਿਹੜੇ ਉਹ ਪਹਿਲਾਂ ਫੌਜ 'ਚ ਹੁੰਦੇ ਸੀ, ਉਸ ਤੋਂ ਬਾਅਦ ਉਹਨਾਂ ਨਾਲ ਜੋ ਵੀ ਝੂਠਾ ਪਰਚਾ ਹੋਇਆ, ਜਿਵੇਂ ਕੱਢਿਆ ਗਿਆ, ਉਸ ਤੋਂ ਬਾਅਦ ਉਹਨਾਂ ਨੇ ਰਾਹ ਚੁਣਿਆ।
ਜੀ ਹਾਂ, ਬਿਲਕੁਲ ਸੁਪ੍ਰਿਆ, ਇਹੀ ਉਹਨਾਂ ਦੇ ਮਾਤਾ ਜ਼ਿਕਰ ਕਰਦੇ ਨਜ਼ਰ ਆਏ ਤੇ ਜੋ ਹੁਣ ਤੱਕ ਆਡੀਓ ਵਾਇਰਲ ਹੋਈ ਉਸ ਦੇ ਵਿੱਚ ਵੀ ਉਹਨਾਂ ਨੇ ਕਿਹਾ ਗਿਆ ਕਿ ਮੈਂ ਸੱਤ ਸਾਲ ਆਪਣੀ ਡਿਊਟੀ ਨਿਭਾਈ ਹੈ, ਉਸ ਤੋਂ ਬਾਅਦ ਮੇਰੇ 'ਤੇ ਪਰਚਾ ਦਰਜ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ, ਮੈਨੂੰ ਅੱਤਵਾਦੀ ਤੱਕ ਐਲਾਨ ਦਿੱਤਾ ਗਿਆ।
ਜੀ ਜੀ ਜੀ
ਤਾਂ ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਥਾਣਿਆਂ ਦੇ ਚੱਕਰ ਕੱਟ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇੱਕ ਹਫ਼ਤੇ ਦੇ ਲਈ ਉਹਨਾਂ ਦੀ ਮਾਤਾ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ, ਜਿਸ ਤਰੀਕੇ ਦੇ ਨਾਲ ਪਰਿਵਾਰ ਜ਼ਿਕਰ ਕਰਦਾ ਨਜ਼ਰ ਆਇਆ। ਪਰ ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਇਸ ਸਮੇਂ ਉਹ ਕਾਫੀ ਦੁਬਿਧਾ ਦੇ ਵਿੱਚ ਹੈ।
ਜੀ
ਉਹਨਾਂ ਦੇ ਮਾਤਾ ਜਿਹੜੇ ਕਾਫੀ ਰੋਂਦੇ ਨਜ਼ਰ ਆ ਰਹੇ ਨੇ, ਕਿਉਂਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਬਾਰ-ਬਾਰ ਰਿਸ਼ਤੇਦਾਰਾਂ ਤੱਕ ਨੂੰ ਚੁੱਕਿਆ ਗਿਆ। ਤਾਂ ਇੱਥੇ ਜੀਵਨ ਫੌਜੀ ਦੀ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਮੇਰੇ ਪਰਿਵਾਰ ਦਾ ਕੋਈ ਦੋਸ਼ ਨਹੀਂ ਹੈ, ਜੇਕਰ ਮੇਰੇ ਪਰਿਵਾਰ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ, ਤੇ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਨੂੰ ਵੀ ਨਹੀਂ ਬਖਸ਼ਾਂਗਾ, ਕਿਉਂਕਿ ਉਸ ਦੇ ਵਿੱਚ ਮੇਰੇ ਪਰਿਵਾਰ ਦਾ ਕੋਈ ਹੱਥ ਨਹੀਂ, ਜੋ ਕਰ ਰਿਹਾ ਮੈਂ ਆਪਣੇ ਸਿਰ 'ਤੇ ਕਰ ਰਿਹਾ, ਨਾ ਹੀ ਕੋਈ ਹੋਰ ਇਸ ਦਾ ਭਾਗੀਦਾਰ ਹੈ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੀਵਨ ਫੌਜੀ ਦੀ ਅੰਮ੍ਰਿਤਪਾਲ ਦੇ ਨਾਲ ਵੀ ਇੱਕ ਫੋਟੋ ਵਾਇਰਲ ਹੋਈ ਸੀ ਸੁਪ੍ਰਿਆ, ਤੇ ਉਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਨਾਲ ਵੀ ਜੋੜਿਆ ਜਾ ਰਿਹਾ ਸੀ, ਕਿਉਂਕਿ ਅਜਨਾਲੇ ਥਾਣੇ ਦੇ ਅੰਮ੍ਰਿਤਪਾਲ ਦਾ ਹੱਥ ਵੱਜਦਾ ਏ ਜਿਸ ਜਦੋਂ ਉਸ ਤੋਂ ਬਾਅਦ ਐਨ ਐਸ ਏ ਲੱਗ ਗਈ ਸੀ ਉਹਨਾਂ 'ਤੇ, ਤਾਂ ਜੀਵਨ ਫੌਜੀ ਦਾ ਅੰਮ੍ਰਿਤਪਾਲ ਨਾਲ ਸੰਬੰਧ ਦੱਸਿਆ ਜਾ ਰਿਹਾ ਹੈ, ਨਰਾਇਣ ਸਿੰਘ ਚੌੜਾ ਦੇ ਨਾਲ ਵੀ ਸੰਬੰਧ ਦੱਸਿਆ ਜਾ ਰਿਹਾ ਹੈ।
ਜੀ
ਤਾਂ ਉਹ ਪਹਿਲੇ ਫੌਜ 'ਚ ਸੀ, ਤਾਂ ਹੁਣ ਉਹਨਾਂ ਨੂੰ ਅੱਤਵਾਦੀ ਐਲਾਨਿਆ ਹੋਇਆ, ਜਿਸ ਤਰੀਕੇ ਦੇ ਨਾਲ ਉਹ ਖੁਦ ਜ਼ਿਕਰ ਕਰਦੇ ਨਜ਼ਰ ਆਏ। ਪਰਿਵਾਰ ਦੀ ਜੇਕਰ ਗੱਲ ਕਰੀਏ ਤਾਂ ਪਰਿਵਾਰ ਇਸ ਸਮੇਂ ਕਾਫੀ ਸਹਿਮ ਦੇ ਵਿੱਚ ਹੈ ਤੇ ਡਰਿਆ ਹੋਇਆ ਹੈ ਪਰਿਵਾਰ।
ਜੀ ਬਿਲਕੁਲ, ਤਾਂ ਜੀਵਨ ਫੌਜੀ ਦੀ ਇੱਕ ਆਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਸਲਾਮਾਬਾਦ ਪੁਲਿਸ ਸਟੇਸ਼ਨ ਤੇ ਜੋ ਗ੍ਰੇਨੇਡ ਅਟੈਕ ਹੋਇਆ ਹੈ, ਉਹਨਾਂ ਦੀ ਜ਼ਿੰਮੇਵਾਰੀ ਉਹ ਜੀਵਨ ਫੌਜੀ ਲੈਂਦੇ ਨਜ਼ਰ ਆ ਰਿਹਾ ਹੈ ਤੇ ਇਸ ਦੇ ਨਾਲ ਹੀ ਨਰਾਇਣ ਸਿੰਘ ਚੌੜਾ ਪ੍ਰਤੀ ਉਹਨਾਂ ਦਾ ਜੋ ਹੈ ਸੌਫਟ ਕਾਰਨਰ ਹੈ ਤੇ ਪੱਖ ਪੂਰਦੇ ਨਜ਼ਰ ਆਏ ਨੇ ਤੇ ਇਸ ਦੇ ਨਾਲ ਹੀ ਅਕਾਲੀਆਂ ਤੇ ਵੀ ਨਿਸ਼ਾਨੇ ਸਾਧਦੇ ਤੇ ਇਸ ਦੇ ਨਾਲ ਪੰਜਾਬ ਪੁਲਿਸ ਨੂੰ ਵੀ ਸਿੱਧੀ ਸਿੱਧੀ ਚੇਤਾਵਨੀ ਦਿੰਦੇ ਜੀਵਨ ਫੌਜੀ ਆਡੀਓ ਦੇ ਵਿੱਚ ਨਜ਼ਰ ਆਏ ਨੇ।